ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਗੱਲ ਕਰਾਂਗੇ ਜਿਹੜਾ ਮੈਕਸੀਮਮ ਪੂਰਾ ਫੁਟਾਰਾ ਲੈਣ ਲਈ ਝੋਨੇ ਦੀ ਫਸਲ ਦੇ ਵਿੱਚ ਆਪਾਂ ਨੂੰ ਦੋ ਤਿੰਨ ਜਿਹੜੇ ਖਾਸ ਨੁਕਤੇ ਆ ਪਨੀਰੀ ਤੋਂ ਲੈ ਕੇ, ਉਹ ਆਪਾਂ ਕੀ ਕੀ ਫੋਲੋ ਕਰਨੇ ਆ, ਤਾਂ ਜੋ ਜਿਹੜਾ ਹੈਗਾ ਜਿੰਨਾ ਕੁ ਪੋਟੈਂਸ਼ੀਅਲ ਹੈ ਉਸ ਕਿਸਮ ਦਾ, ਜਿਹੜੀ ਵੀ ਕਿਸਮ ਆਪਾਂ ਖੇਤ ਦੇ ਵਿੱਚ ਲਾਈ ਉਹ ਤਾਂ ਆਪਾਂ ਮੈਕਸੀਮਮ ਫੁਟਾਰਾ ਲੈ ਸਕੀਏ ਅਤੇ ਵਧੀਆ ਝਾੜ ਹੋਵੇ ਅਤੇ ਓਵਰਡੋਜ਼ ਦੀ ਵਰਤੋਂ ਵੀ ਆਪਾਂ ਨਾ ਕਰੀਏ, ਤਾਂ ਕਿ ਜਿਹੜਾ ਹੈਗਾ ਆਪਣਾ ਓਵਰਡੋਜ਼ ਜੇ ਆਪਾਂ ਪਾਵਾਂਗੇ ਖਾਸ ਤੌਰ 'ਤੇ ਨਾਈਟ੍ਰੋਜਨ ਦੀ, ਤਾਂ ਫਿਰ ਆਪਾਂ ਨੂੰ ਜਿਹੜਾ ਹੈਗਾ ਬਿਮਾਰੀਆਂ, ਕੀੜੇ ਮਕੌੜੇ ਦੀ ਸਮੱਸਿਆ ਫਸਲ ਦੇ ਵਿੱਚ ਆਵੇਗੀ। ਜਿਹੜੇ ਨਵੇਂ ਕਿਸਾਨ ਵੀਰ ਕੋਈ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ, ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਆਪਦੇ ਕੀਮਤੀ ਸਵਾਲ, ਸੁਝਾਅ, ਤਜਰਬੇ ਜੋ ਕਿ ਪਹਿਲਾਂ ਵੀ ਤੁਸੀਂ ਬੜਾ ਸਾਂਝੇ ਕਰ ਰਹੇ ਹੋ, ਉਹ ਜ਼ਰੂਰ ਜਿਹੜਾ ਹੈਗਾ ਥੱਲੇ ਕਮੈਂਟਾਂ ਦੇ ਰੂਪ ਦੇ ਵਿੱਚ ਜ਼ਰੂਰ ਦੱਸਦੇ ਰਿਹਾ ਕਰੋ। ਸੋ ਕਿਸਾਨ ਵੀਰੋ, ਝੋਨੇ ਦੀ ਲਵਾਈ ਤੋਂ ਲੈ ਕੇ ਫੁਟਾਰਾ ਜਿਹੜਾ ਕੰਪਲੀਟ ਹੋਣ ਤੱਕ ਮੈਕਸੀਮਮ ਜਿਹੜੇ ਦੋ ਫੇਜ਼ ਮੇਨ ਤੌਰ 'ਤੇ ਝੋਨੇ ਦੀ ਫਸਲ 'ਚ ਆਉਂਦੇ ਆ ਫੁਟਾਰਾ ਕੰਪਲੀਟ ਹੋਣ ਤੱਕ। ਪਹਿਲਾਂ ਜਦੋਂ ਝੋਨੇ ਦੀ ਲਵਾਈ ਹੋ ਗਈ, ਉਸ ਤੋਂ ਬਾਅਦ ਉਹ ਝੋਨਾ ਜੜ੍ਹ ਲਾਉਂਦਾ, ਚਾਰ ਦਿਨ 'ਤੇ ਉਹਦੀ ਜੜ੍ਹ ਲੱਗਣੀ ਸਟਾਰਟ ਹੁੰਦੀ ਹੈ, ਦਸ ਦਿਨ ਤੱਕ ਵੀ ਲੈ ਜਾਂਦਾ ਅਤੇ ਉਹ ਤੋਂ ਬਾਅਦ ਉਹਦੀ ਜਿਹੜੀ ਹੈਗੀ ਹੈ ਦੂਜੀ ਸ਼ਾਖਾ, ਪ੍ਰਾਇਮਰੀ ਟਿਲਰ ਆਪਾਂ ਜਿਹਨੂੰ ਕਹਿ ਦਿੰਦੇ ਹਾਂ, ਮੇਨ ਜਿਹੜੀ ਟਾਹਣੀ ਦੇ ਨਾਲ ਅੱਗੇ ਜਿਹੜਾ ਹੈਗਾ ਸ਼ਾਖਾ ਫੁੱਟਦੀ ਹੈ ਪ੍ਰਾਇਮਰੀ, ਫਿਰ ਉਹਦੇ ਅੱਗੇ ਜਿਹੜਾ ਹੈਗਾ ਸੈਕੰਡਰੀ ਅਤੇ ਫਿਰ ਟਰਸ਼ਰੀ, ਜਿਹੜੀਆਂ ਅੱਗੇ ਦੀ ਅੱਗੇ ਸ਼ਾਖਾਵਾਂ ਫੁੱਟਦੀਆਂ ਨੇ। ਜਿਹੜੀ ਅਗਾਂਹ ਦੀਆਂ ਸ਼ਾਖਾਵਾਂ ਫੁੱਟਦੀਆਂ ਨੇ, ਉਹ ਆਪਦੇ ਆਪ 'ਚ ਇੱਕ ਕੰਪਲੀਟ ਬੂਟਾ ਹੁੰਦਾ ਜਿਹੜਾ ਕਿ ਆਪਦਾ ਭੋਜਨ ਆਪ ਤਿਆਰ ਕਰਦਾ ਅਤੇ ਆਪਦੀ ਗਰੋਥ ਕਰਦਾ ਅਤੇ ਮਗਰੋਂ ਆ ਕੇ ਮੁੰਜਰ ਨਿਕਲਦੀ ਹੈ ਅਤੇ ਦਾਣੇ ਬਣਦੇ ਆ। ਪਹਿਲੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਪਹਿਲੇ ਚੌਦਾਂ ਪੰਦਰਾਂ ਦਿਨ ਤੋਂ ਲੈ ਕੇ ਵੀਹ ਇੱਕੀ ਦਿਨ ਤੱਕ ਜਿਹੜੀ ਹੈਗੀ ਫਸਲ ਨੂੰ ਨਾਈਟ੍ਰੋਜਨ ਦੀ ਥੋੜ੍ਹੀ ਜ਼ਰੂਰਤ ਹੁੰਦੀ, ਬਹੁਤੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਜ਼ਰੂਰਤ ਹੁੰਦੀ ਹੈ ਸ਼ੁਰੂਆਤੀ ਗਰੋਥ ਵਾਸਤੇ, ਪਰ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਜਿਹੜੇ ਦੂਸਰੇ ਤੱਤ ਜਿਹਦੇ ਵਿੱਚ ਖਾਸ ਤੌਰ 'ਤੇ ਫਾਸਫੋਰਸ ਹੈ ਜਾਂ ਪੋਟਾਸ਼ ਹੈ, ਜੇ ਆਪਾਂ ਪਾਉਣੇ ਆ ਜ਼ਰੂਰਤ ਦੇ ਅਨੁਸਾਰ, ਮਿੱਟੀ ਪਰਖ ਦੇ ਆਧਾਰ 'ਤੇ ਜੇ ਆਪਾਂ ਨੂੰ ਜ਼ਰੂਰਤ ਹੈ, ਤਾਂ ਜੇ ਆਪਾਂ ਕੱਦੂ ਕਰਨ ਵੇਲੇ ਪਾਈਏ, ਮਤਲਬ ਖੇਤ ਤਿਆਰ ਕਰਨ ਵੇਲੇ ਜਾਂ ਆਖਰੀ ਕੱਦ ਕੱਦੂ ਕਰਨ ਸਮੇਂ, ਫਸਲ ਲ ਦੀ ਲਵਾਈ ਤੋਂ, ਝੋਨੇ ਦੀ ਲਵਾਈ ਤੋਂ ਪਹਿਲਾਂ ਜੇ ਆਪਾਂ ਪਾਈਏ ਥੱਲੇ, ਕਿਉਂਕਿ ਥੱਲੇ ਰਿਡਿਊਸਡ ਜ਼ੋਨ 'ਚ ਚਲੇ ਜਾਂਦੇ ਆ, ਤਾਂ ਜਦੋਂ ਬੂਟੇ ਆਪਾਂ ਉੱਪਰ ਲਾਉਂਦੇ ਹਾਂ ਤਾਂ ਜਦੋਂ ਉਹਨਾਂ ਦੀ ਜੜ੍ਹਾਂ ਦੀ ਗਰੋਥ ਹੁੰਦੀ, ਥੱਲੇ ਉਹ ਤੱਤ ਜਿਹੜੇ ਮਿਲ ਜਾਂਦੇ ਆ, ਤਾਂ ਉਹਦਾ ਬੈਸਟ ਰਿਜ਼ਲਟ ਹੈ। ਜਿਹੜੇ ਕਿਸਾਨ ਵੀਰਾਂ ਨੇ ਫਾਸਫੋਰਸ ਜਾਂ ਪੋਟਾਸ਼ ਖਾਦ ਜੇ ਪਾਉਣੀ ਆ ਤਾਂ ਨਹੀਂ ਪਾਈ, ਕੋਈ ਕਿਸਾਨ ਵੀਰਾਂ ਦੇ ਸਵਾਲ ਸੀ ਕਿ ਅਸੀਂ ਨਹੀਂ ਪਾਈ, ਹੁਣ ਪਾ ਸਕਦੇ ਹਾਂ? ਬਾਅਦ 'ਚ ਤੁਸੀਂ ਪਾ ਸਕਦੇ ਹੋ ਫਾਸਫੋਰਸ ਵਾਲੀ ਖਾਦ ਵੀਹ ਇੱਕੀ ਦਿਨ ਤੱਕ, ਪੋਟਾਸ਼ ਵੀ ਤੁਸੀਂ ਮਹੀਨੇ ਤੱਕ, ਪੈਂਤੀ ਦਿਨ ਤੱਕ ਵੀ ਪਾ ਸਕਦੇ ਹੋ। ਪਰ ਜਿਵੇਂ ਜਿਵੇਂ ਲੇਟ ਹੁੰਦੀ ਹੈ, ਲਵਾਈ ਵੇਲੇ ਬੈਸਟ ਰਿਜ਼ਲਟ, ਜਿਵੇਂ ਜਿਵੇਂ ਲੇਟ ਹੁੰਦਾ ਬਾਅਦ 'ਚ ਆਪਾਂ ਲਾਉਂਦੇ, ਉਹਦਾ ਉਨਾ ਜ਼ਿਆਦਾ ਰਿਜ਼ਲਟ ਨਹੀਂ ਮਿਲੂਗਾ, ਕਿਉਂਕਿ ਇਹਨਾਂ ਦੀ ਇਨਕਾਰਪੋਰੇਸ਼ਨ ਜ਼ਮੀਨ ਦੇ ਵਿੱਚ ਮਿਕਸ ਹੋਣਾ ਬੜਾ ਜ਼ਰੂਰੀ ਹੁੰਦਾ। ਇਸੇ ਤਰ੍ਹਾਂ ਹੀ ਯੂਰੀਆ, ਜਿਨ੍ਹਾਂ ਨੇ ਜਿਹੜੀ ਫਸਟ ਡੋਜ਼ ਆ ਕਿਸਾਨ ਵੀਰਾਂ ਨੇ ਥੱਲੇ ਪਾਈ ਆ, ਉਹਨਾਂ ਦੀ ਜਿਹੜੀ ਇਨੀਸ਼ੀਅਲ, ਜਿਹੜੀ ਸ਼ੁਰੂਆਤੀ ਗਰੋਥ ਆ ਬੂਟਿਆਂ ਦੀ, ਉਹ ਦੂਸਰੀ ਫਸਲ ਜਿਹੜੀ ਜਿੱਥੇ ਆਪਾਂ ਯੂਰੀਆ ਬਾਅਦ 'ਚ ਪਾਉਂਦੇ ਉੱਥੇ ਜਿਹੜੀ ਹੈਗੀ ਆ, ਜਿਹੜਾ ਪਹਿਲਾਂ ਪਾਈ ਆ ਉਹਦੀ ਉਹਦੇ ਨਾਲੋਂ ਥੋੜ੍ਹੀ ਜਿਹੀ ਲੇਟ ਤੁਰਦਾ ਝੋਨਾ।
ਚਲੋ, ਪਹਿਲੇ ਵੀਹ ਇੱਕੀ ਦਿਨ ਦੇ ਵਿੱਚ ਤਕਰੀਬਨ ਪੱਚੀ ਤੋਂ ਤੀਹ ਪਰਸੈਂਟ ਨਾਈਟ੍ਰੋਜਨ ਯੂਰੀਆ ਦੀ ਜ਼ਰੂਰਤ ਹੁੰਦੀ ਜਿਹੜੀ ਆਪਾਂ ਟੋਟਲ ਪਾਉਣੀ ਹੈ, ਕਿਉਂਕਿ ਕਿਸਾਨ ਵੀਰ ਸਿਫਾਰਸ਼ ਨੱਬੇ ਕਿਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਅਤੇ ਸਿੱਧੀ ਬਿਜਾਈ 'ਚ ਇੱਕ ਸੌ ਤੀਹ ਕਿਲੋ ਯੂਰੀਆ ਪ੍ਰਤੀ ਏਕੜ। ਕੋਈ ਕਿਸਾਨ ਵੀਰ ਜ਼ਰੂਰਤ ਅਨੁਸਾਰ ਕੋਈ ਹਲਕੀ ਜ਼ਮੀਨ ਆ ਜਾਂ ਨਾਈਟ੍ਰੋਜਨ ਦੀ ਘਾਟ ਉਹ ਜ਼ਿਆਦਾ ਪਾਉਂਦੇ ਆ, ਕੋਈ ਕਿਸਾਨ ਵੀਰ ਆ ਉਹ ਜਿਹੜਾ ਹੈਗਾ ਜਿੱਥੇ ਆਪਾਂ ਹਰੀ ਖਾਦ ਬੀਜੀ ਜਾਂ ਰੂੜੀ ਪਾਈ ਉਹ ਘੱਟ ਵੀ ਪਾ ਲੈਂਦੇ ਆ। ਸੋ ਜਿੰਨੀ ਤੁਸੀਂ ਯੂਰੀਆ ਪਾਉਣੀ ਆ ਤਿੰਨ ਕਿਸ਼ਤਾਂ ਦੇ ਵਿੱਚ, ਪਹਿਲੀ ਆਪਾਂ ਪਾ ਦੇਣੀ ਹੈ ਬਜਾਏ ਲਵਾਈ ਸਮੇਂ ਜਾਂ ਉਦੋਂ ਸੱਤ ਅੱਠ ਦਿਨ ਤੱਕ ਵੀ ਪਾ ਸਕਦੇ ਹਾਂ, ਜਿਹੜੀ ਕਿ ਆਪਾਂ ਨੂੰ ਪੰਦਰਾਂ ਵੀਹ ਦਿਨ ਤੱਕ ਫਸਲ ਨੂੰ ਜਿਹੜੀ ਹੈਗੀ ਆ ਉਹ ਗਰੋਥ ਵਾਸਤੇ ਅਵੇਲੇਬਲ ਰਹਿੰਦੀ ਹੈ। ਇੱਕੀ ਤੋਂ ਲੈ ਕੇ ਅਤੇ ਪੰਜਾਹ ਦਿਨ ਦੇ ਵਿਚਕਾਰ ਆ ਜਿਹੜੀ ਉਹ ਐਕਟਿਵ ਟਿਲਰਿੰਗ ਸਟੇਜ ਹੁੰਦੀ ਹੈ, ਮਤਲਬ ਕਿ ਇੱਕੀ ਦਿਨ ਤੋਂ ਜਿਹੜੀ ਐਕਟਿਵ ਪੂਰੀ ਟਿਲਰਿੰਗ ਉਹਦੀ ਸਟਾਰਟ ਹੋ ਜਾਂਦੀ ਹੈ, ਫਟਾਰਾ ਸ਼ੁਰੂ ਹੋ ਜਾਂਦਾ ਅਤੇ ਪੰਜਾਹ ਦਿਨ ਤੱਕ ਜਿਹੜੀ ਹੈਗੀ ਹੈ ਪੂਰਾ ਫਟਾਰਾ ਜਿਹੜੀ ਫਸਲ ਉਹ ਲੈਂਦੀ ਹੈ। ਜਿਹੜੀਆਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਪੀ ਆਰ ਇੱਕ ਸੌ ਛੱਬੀ, ਖਾਸ ਤੌਰ 'ਤੇ ਪੀ ਆਰ ਇੱਕ ਸੌ ਚੌਵੀ, ਉਹਦੀ ਮੈਕਸੀਮਮ ਟਿਲਰਿੰਗ ਆਉਂਦੀ ਹੈ ਪੈਂਤੀ ਦਿਨ 'ਤੇ ਪੂਰਾ ਫਟਾਰਾ ਉਹ ਲੈ ਰਹੀ ਹੁੰਦੀ ਹੈ, ਪੈਂਤੀ ਦਿਨ 'ਤੇ, ਚਾਲੀ ਦਿਨ 'ਤੇ, ਪੈਂਤੀ ਤੋਂ ਜਿਹੜੇ ਸਟਾਰਟ ਹੋ ਜਾਂਦਾ। ਜਿਹੜੀਆਂ ਥੋੜ੍ਹਾ ਜਿਹਾ ਦਰਮਿਆਨੀਆਂ ਦਰਮਿਆਨਾ ਸਮਾਂ ਲੈਣ ਵਾਲੀਆਂ ਪੀ ਆਰ ਵਰਾਇਟੀਆਂ ਨੇ ਜਾਂ ਜ਼ਿਆਦਾ ਸਮਾਂ ਲੈਣ ਵਾਲੀਆਂ ਕਿਸਮਾਂ, ਉਹਨਾਂ 'ਚ ਬਿਆਲੀ ਦਿਨ ਤੋਂ ਜਿਹੜੀ ਪੂਰੀ ਮੈਕਸੀਮਮ ਟਿਲਰਿੰਗ ਸਟਾਰਟ ਹੁੰਦੀ ਹੈ ਅਤੇ ਆਪਣੇ ਜਿਹੜੇ ਹੈਗੇ ਆ ਉਹਦੇ ਜਿੰਨਾ ਸਮਾਂ ਪੂਰ ਪੂਰਾ ਉਹਨਾਂ ਨੇ ਲੈਣਾ ਉਹਦੇ ਅਨੁਸਾਰ ਪੰਜਾਹ ਦਿਨ, ਪਚਵੰਜਾ ਦਿਨ, ਸੱਠ ਦਿਨ ਤੱਕ ਉਹ ਫਟਾਰਾ ਲੈਂਦੀਆਂ। ਉਹ ਤੋਂ ਬਾਅਦ ਲੈਗ ਫੇਜ਼ ਆ ਜਾਂਦਾ ਜਿਹਦੇ ਵਿੱਚ ਬੂਟੇ ਦਾ ਕੱਦ ਵੱਧਦਾ ਰਹਿੰਦਾ, ਡਿਵੈਲਪਮੈਂਟ ਹੁੰਦੀ ਰਹਿੰਦੀ, ਪਰ ਫਟਾਰਾ ਜਿਹੜਾ ਰੁਕ ਜਾਂਦਾ। ਉਸ ਤੋਂ ਬਾਅਦ ਜਿਹੜੀ ਪੈਨੀਕਲ ਇਨੀਸ਼ੀਏਸ਼ਨ, ਮਤਲਬ ਥੱਲੇ ਜਿਹੜੀਆਂ ਪਾਈਪਾਂ ਉਹਦੀਆਂ ਫੁੱਲਣ ਲੱਗ ਪੈਂਦੀਆਂ, ਹੌਲੀ ਹੌਲੀ ਮੁੰਜਰ ਬਣਨੀ ਸ਼ੁਰੂ ਹੋ ਜਾਂਦੀ ਹੈ ਵਿੱਚ ਗੋਭ ਦੀ, ਜਿਹਨੂੰ ਆਪਾਂ ਸਟੇਜ ਕਹਿ ਦਿੰਦੇ ਹਾਂ। ਸੋ ਇਹ ਜਿਹੜੀ ਇੱਕੀ ਤੋਂ ਪੰਜਾਹ ਦਿਨ ਹੈ ਉਦੋਂ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਕਿ ਬਾਕੀ ਜਿਹੜੀ ਰਹਿੰਦੀ ਯੂਰੀਆ ਉਹਨੂੰ ਆਪਾਂ ਦੋ ਕਿਸ਼ਤਾਂ 'ਚ ਪਾਉਣਾ। ਇੱਕੀਵੇਂ ਦਿਨ ਜਿਹੜਾ ਹੈਗਾ ਤੀਜਾ ਹਿੱਸਾ ਆਪਾਂ ਪਹਿਲਾਂ ਪਾ ਦੇਣਾ, ਇੱਕੀਵੇਂ ਦਿਨ ਤੀਜਾ ਹਿੱਸਾ, ਅਤੇ ਤੀਜਾ ਹਿੱਸਾ ਜਿਹੜਾ ਹੈਗਾ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ 'ਚ ਪੈਂਤੀ ਦਿਨ ਅਤੇ ਦੂਸਰੀਆਂ 'ਚ ਬਿਆਲੀ ਦਿਨ। ਅਤੇ ਪੈਨੀਕਲ ਇਨੀਸ਼ੀਏਸ਼ਨ ਤੱਕ ਉਦੋਂ ਤੱਕ ਜਿਹੜੀ ਹੈਗੀ ਆ ਝੋਨੇ ਦੀ ਫਸਲ ਨੂੰ ਪੈਨੀਕਲ ਇਨੀਸ਼ੀਏਸ਼ਨ ਤੱਕ ਮੈਕਸੀਮਮ ਜਿਹੜੀ ਹੈਗੀ ਨਾਈਟ੍ਰੋਜਨ ਇਹ ਅਪਟੇਕ ਕਰਦਾ ਅਤੇ ਫਲਾਵਰਿੰਗ ਫਲਾਵਰਿੰਗ ਤੱਕ ਜਿਹੜੀ ਨਾਈਟ੍ਰੋਜਨ ਦੀ ਜ਼ਰੂਰਤ ਬੂਟੇ ਨੂੰ ਹੁੰਦੀ ਹੈਗੀ ਆ, ਉਦੋਂ ਤੱਕ ਅਪਟੇਕ ਇਹ ਥੋੜ੍ਹੀ ਥੋੜ੍ਹੀ ਮਤਲਬ ਉਦੋਂ ਬਾਅਦ ਘੱਟ ਜਾਂਦੀ। ਟਿਲਰਿੰਗ ਸਟੇਜ 'ਤੇ ਮੈਕਸੀਮਮ ਨਾਈਟ੍ਰੋਜਨ ਦੀ, ਕਿਉਂਕਿ ਨਾਈਟ੍ਰੋਜਨ ਦਾ ਹੀ ਮੁੱਖ ਰੋਲ ਆ, ਯੂਰੀਆ ਦਾ ਮੁੱਖ ਰੋਲ ਆ ਫਟਾਰੇ ਦੇ ਵਿੱਚ। ਸੋ ਇਸ ਤੋਂ ਇਲਾਵਾ ਜਿੰਕ ਦੀ ਜੇ ਘਾਟ ਹੈਗੀ, ਜਿੰਕ ਬਾਰੇ ਮੈਂ ਪਹਿਲਾਂ ਦੱਸ ਚੁੱਕਿਆ, ਜਿੰਕ ਤੁਸੀਂ ਪਾ ਸਕਦੇ ਹੋ ਦਸਵੇਂ ਦਿਨ, ਬਾਰ੍ਹਵੇਂ ਦਿਨ, ਪੰਦਰ੍ਹਵੇਂ ਦਿਨ। ਕੁਝ ਲੋਕ ਜਿਨ੍ਹਾਂ ਦੇ ਕਿਸਾਨ ਵੀਰਾਂ ਨੇ ਪੋਟਾਸ਼ ਨਾਲ ਨਹੀਂ ਪਾਈ, ਉਹ ਪੋਟਾਸ਼ ਨਾਲ ਜਿਹੜੀ ਪੋਟਾਸ਼ ਨਹੀਂ ਪਾਈ ਪਹਿਲਾਂ ਉਹ ਪੋਟਾਸ਼ ਨਾਲ ਮਿਕਸ ਕਰਕੇ ਜਿੰਕ ਪਾ ਰਹੇ ਆ, ਜਾਂ ਕੋਈ ਕਿਸਾਨ ਵੀਰ ਯੂਰੀਆ ਨਾਲ ਪਾ ਲੈਂਦੇ। ਯੂਰੀਆ ਨਾਲ ਜਿਹੜੀ ਇੱਕੀ ਪਰਸੈਂਟ ਪਾਉਣੀ ਤਾਂ ਤੁਰੰਤ ਪਾਓ, ਕਿਉਂਕਿ ਉਹ ਹਾਈਗਰੋਸਕੋਪਿਕ ਨੇਚਰ ਆ, ਪਾਣੀ ਜਿਹਾ ਬਣ ਜਾਂਦਾ। ਜੇ ਤੇਤੀ ਪਰਸੈਂਟ ਪਾਉਣੀ ਉਹ ਤੁਸੀਂ ਪਾ ਸਕਦੇ ਆਪਣੀ ਜ਼ਰੂਰਤ ਦੇ ਅਨੁਸਾਰ, ਕਿਤੇ ਵੱਧ ਜ਼ਰੂਰਤ ਆ, ਘੱਟ ਜ਼ਰੂਰਤ ਆ, ਆਪਦੀ ਜ਼ਰੂਰਤ ਅਨੁਸਾਰ ਤੁਸੀਂ ਜਿਹੜੀ ਜਿੰਕ ਪਾਓ। ਉਦੋਂ ਬਾਅਦ ਪਾਣੀ ਦੀ ਗੱਲ ਆ ਜਾਂਦੀ ਹੈ। ਦਸ ਬਾਰਾਂ ਦਿਨ, ਪੰਦਰਾਂ ਦਿਨ ਆਪਾਂ ਪਾਣੀ ਖੇਤ 'ਚ ਖੜ੍ਹਾ ਰੱਖਣਾ ਤਾਂ ਕਿ ਨਦੀਨਾਂ ਦਾ ਆਪਾਂ ਪੂਰਾ ਸਹੀ ਕੰਟਰੋਲ ਲੈ ਸਕੀਏ। ਉਦੋਂ ਬਾਅਦ ਜਿਹੜਾ ਪਾਣੀ ਆ ਤੁਸੀਂ ਘਟਾ ਦਿਓ ਫਸਲ ਦੇ ਵਿੱਚ। ਜਿਹੜੀਆਂ ਤਾਂ ਹਲਕੀਆਂ ਜ਼ਮੀਨਾਂ, ਰੇਤਲੀਆਂ ਜ਼ਮੀਨਾਂ, ਉੱਥੇ ਤੁਸੀਂ ਜੇ ਤੁਹਾਨੂੰ ਲੱਗਦਾ ਕਿ ਪਾਣੀ ਜਿਹੜਾ ਖੜ੍ਹਦਾ ਨਹੀਂ ਤਾਂ ਉੱਥੇ ਤੁਸੀਂ ਆਪਦੀ ਜ਼ਰੂਰਤ ਅਨੁਸਾਰ ਪਾਣੀ ਲਾਉਂਦੇ ਰਹੋ। ਜਿਹੜੀਆਂ ਜ਼ਮੀਨਾਂ ਦੇ ਵਿੱਚ ਪਾਣੀ ਰੁਕਦਾ।
ਤੁਸੀਂ ਇੱਕ ਵਾਰ ਪਾਣੀ ਭਰਤਾ, ਪਾਣੀ ਵਿੱਚ ਦੋ ਤਿੰਨ ਦਿਨ ਬਾਅਦ, ਚਾਰ ਦਿਨ ਬਾਅਦ ਜੀਰਦਾ, ਜ਼ਮੀਨ ਗਿੱਲੀ ਹੈ, ਤਾਂ ਤੁਸੀਂ ਦੋ ਦਿਨ ਤਿੰਨ ਦਿਨ ਜਿੰਨਾ ਗੈਪ ਛੱਡ ਸਕਦੇ ਹੋ ਜ਼ਮੀਨ ਨੂੰ ਹਵਾ ਲਵਾ ਕੇ ਅਤੇ ਸੂਰਜ ਦੀ ਰੋਸ਼ਨੀ ਲਵਾ ਕੇ ਉਦੋਂ ਬਾਅਦ ਜਿਹੜਾ ਪਾਣੀ ਦੁਬਾਰਾ ਭਰੋ। ਇਹਦੇ ਨਾਲ ਜਿਹੜਾ ਫੁਟਾਰਾ ਤੁਹਾਡੀ ਫਸਲ ਦਾ ਜ਼ਿਆਦਾ ਹੋਊਗਾ, ਬਜਾਏ ਕਿ ਲਗਾਤਾਰ ਝੋਨੇ ਦੇ ਵਿੱਚ ਤੁਸੀਂ ਪਾਣੀ ਹੈ ਜਿਹੜਾ ਉਹ ਖੜ੍ਹਾ ਰੱਖੋ ਤਿੰਨ ਤਿੰਨ ਇੰਚ, ਚਾਰ ਚਾਰ ਇੰਚ ਤੱਕ। ਇਹ ਜਿਹੜਾ ਮਹੱਤਵਪੂਰਨ ਨੁਕਤਾ। ਅਤੇ ਇਹਦੇ ਨਾਲ ਕੀ ਹੁੰਦਾ, ਜੇ ਆਪਾਂ ਪਾਣੀ ਰਕਾ ਸੁਕਾ ਸੁਕਾ ਕੇ, ਥੋੜ੍ਹਾ ਸੁਕਾਉਣ ਦਾ ਮਤਲਬ ਇਹ ਹੈ ਕਿ ਜ਼ਮੀਨ ਨਹੀਂ ਸੁਕਾਉਣੀ ਹੈਗੀ, ਪਾਣੀ ਜਦੋਂ ਜੀਰ ਗਿਆ ਉਦੋਂ ਬਾਅਦ ਦੋ ਤਿੰਨ ਦਿਨ ਬਾਅਦ ਪਾਣੀ ਆਪਾਂ ਜ਼ਰੂਰਤ ਅਨੁਸਾਰ ਛੱਡ ਸਕਦੇ ਹਾਂ। ਜੇ ਜ਼ਮੀਨ ਥੋੜ੍ਹੀ ਜਿਹੀ ਹਲਕੀ ਹੈ, ਜਲਦੀ ਉਹ ਜਿਹੜੀ ਹੈਗੀ ਆ ਸੁੱਕਣ ਵਾਲੇ ਵਾਲੇ ਪਾਸੇ, ਚਿੱਟੀ ਹੋਣ ਵਾਲੇ ਪਾਸੇ ਆ ਜਾਂਦੀ, ਤਾਂ ਜਲਦੀ ਉਹਨੂੰ ਛੱਡ ਸਕਦੇ ਹਾਂ। ਜੇ ਥੋੜ੍ਹੀ ਜ਼ਮੀਨ ਭਾਰੀ ਆ ਤਾਂ ਉਹ ਤਿੰਨ ਚਾਰ ਦਿਨ ਤੱਕ ਵੀ ਸਿੱਲ ਫੜੀ ਰੱਖਦੀਆਂ ਨੇ। ਜ਼ਮੀਨ ਗਿੱਲੀ ਰੱਖਣੀ ਆ, ਪਰ ਜੇ ਪਾਣੀ ਜੀਰ ਗਿਆ ਉਹ ਤੋਂ ਬਾਅਦ ਜ਼ਰੂਰਤ ਅਨੁਸਾਰ ਦੋ ਦਿਨ ਤਿੰਨ ਦਿਨ ਹਵਾ ਲਵਾ ਕੇ ਫਿਰ ਪਾਣੀ ਲਾਉਂਦੇ ਰਹੋ, ਜਦੋਂ ਤੱਕ ਕਿ ਫਸਲ ਗੋਭ ਦੇ ਵਿੱਚ ਨਹੀਂ ਆ ਜਾਂਦੀ। ਜਦੋਂ ਫਿਰ ਮੁੰਜਰਾਂ ਨਿਕਲਣੀਆਂ ਸ਼ੁਰੂ ਹੁੰਦੀਆਂ, ਉਦੋਂ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਹੈ ਜਿਹੜਾ ਖੇਤ ਦੇ ਵਿੱਚ ਰੱਖਣਾ ਹੁੰਦਾ, ਫਲਾਵਰਿੰਗ ਕੰਪਲੀਟ ਹੋਣ ਤੱਕ, ਜਦੋਂ ਤੋਦਾ ਭਰਨਾ ਸ਼ੁਰੂ ਜਦ ਤੱਕ ਨਹੀਂ ਹੁੰਦਾ। ਜਿੰਨਾ ਤੁਸੀਂ ਪਾਣੀ ਰੋਕ ਰੋਕ ਕੇ ਲਾਉਂਗੇ, ਬਿਮਾਰੀਆਂ, ਕੀੜੇ ਮਕੌੜਿਆਂ ਤੋਂ ਸਮੱਸਿਆ ਤੋਂ ਆਪਾਂ ਨੂੰ ਨਿਜਾਤ ਰਹੂਗੀ ਅਤੇ ਨਾਲ ਹੀ ਫਸਲ ਆ ਫੁਟਾਰਾ ਵਧੀਆ ਲਊਗੀ। ਯੂਰੀਆ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਪਾਣੀ ਖੇਤ ਦੇ ਵਿੱਚ ਨਹੀਂ ਹੋਣਾ ਚਾਹੀਦਾ। ਜਦੋਂ ਦੂਜੀ ਅਤੇ ਤੀਜੀ ਕਿਸ਼ਤ ਪਾਉਣੀ ਆ, ਜ਼ਮੀਨ ਗਿੱਲੀ ਹੋਵੇ, ਖੇਤ 'ਚ ਪਾਣੀ ਨਾ ਹੋਵੇ, ਦੂਜੇ ਦਿਨ ਤੀਜੇ ਦਿਨ ਤੁਸੀਂ ਪਾਣੀ ਜਿਹੜਾ ਖੇਤ 'ਚ ਛੱਡੋਗੇ ਤਾਂ ਯੂਰੀਆ ਜਿਹੜੀ ਹੈਗੀ ਆ ਆਪਾਂ ਨੂੰ ਜਿਹੜਾ ਉਹਦਾ ਪੂਰਾ ਜਿਹੜਾ ਲਾਭ ਮਿਲੂਗਾ, ਬਜਾਏ ਕਿ ਆਪਾਂ ਜੇ ਖੇਤ 'ਚ ਖੜ੍ਹੇ ਪਾਣੀ 'ਚ ਯੂਰੀਆ ਪਾਉਂਦੇ ਹਾਂ, ਕਿਉਂਕਿ ਪਹਿਲੀ ਕਿਸ਼ਤ ਆਪਾਂ ਨੂੰ ਖੜ੍ਹੇ ਪਾਣੀ 'ਚ ਹੀ ਪਾਉਣੀ ਪੈਂਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਬਾਅਦ ਦੀਆਂ ਕਿਸ਼ਤਾਂ ਜਿਹੜੀਆਂ ਖੇਤ 'ਚ ਪਾਣੀ ਨਾ ਹੋਵੇ ਉਦੋਂ ਪਾਓ। ਇਹ ਤੋਂ ਇਲਾਵਾ ਜਿਹੜੇ ਉੱਲੀ ਨਾਸ਼ਕ ਕਿਸਾਨ ਵੀਰ ਕੁਝ ਪਾਉਂਦੇ ਕਿ ਅਸੀਂ ਉੱਲੀ ਨਾਸ਼ਕ ਪਾਉਣਾ ਜਾਂ ਅਸੀਂ ਦਾਣੇਦਾਰ ਕੋਈ ਕੀਟਨਾਸ਼ਕ ਪਾਉਣਾ, ਤੁਸੀਂ ਆਪਣੀ ਜ਼ਰੂਰਤ ਅਨੁਸਾਰ ਕਿਸਾਨ ਵੀਰੋ ਪਾ ਸਕਦੇ ਆ। ਪਰ ਜੇ ਕੋਈ ਖੇਤ 'ਚ ਉੱਲੀ ਰੋਗ ਦਾ ਹਮਲਾ ਨਹੀਂ ਹੈ, ਕਿਉਂਕਿ ਪਹਿਲੇ ਚਾਲੀ ਪੰਜਾਹ ਦਿਨ ਕੋਈ ਬਹੁਤੀ ਸਮੱਸਿਆ ਨਹੀਂ ਆਉਂਦੀ, ਉੱਲੀ ਰੋਗ ਦਾ ਹਮਲਾ ਨਹੀਂ ਹੈ, ਕੀੜੇ ਮਕੌੜੇ ਦੀ ਸਮੱਸਿਆ ਨਹੀਂ ਹੈ, ਤਾਂ ਤੁਸੀਂ ਇਹ ਇਹ ਜਿਹੜਾ ਨਾ ਵੀ ਪਾਓ ਤਾਂ ਆਪਣਾ ਸਰ ਸਕਦਾ, ਕਿਉਂਕਿ ਇਹਦੇ ਨਾਲ ਆਪਣਾ ਜਿਹੜਾ ਹੈਗਾ ਖਰਚਾ ਹੀ ਤੁਹਾਡਾ ਵਧਣਾ, ਹੋਰ ਇਹਦਾ ਕੋਈ ਬਹੁਤਾ ਲਾਭ ਨਹੀਂ ਹੋਣਾ। ਕਿਉਂਕਿ ਪਹਿਲਾਂ ਆਪਾਂ ਨੂੰ ਖੇ ਜਿਹੜੀ ਫਸਲ ਨੂੰ ਉਹ ਤੱਤ ਦੇਣ ਦੀ ਜ਼ਰੂਰਤ ਹੁੰਦੀ ਹੈ। ਕੀੜੇ ਮਕੌੜੇ ਬਿਮਾਰੀਆਂ ਜਦੋਂ ਸਮੱਸਿਆ ਆਊਗੀ ਆਪਾਂ ਉਸ ਟਾਈਮ 'ਤੇ, ਜਾਂ ਮੌਸਮ ਹੋਵੇ, ਮੰਨ ਲਓ ਜਦੋਂ ਲਗਾਤਾਰ ਜਿਹੜੇ ਹੈਗੇ ਰੁਕ ਰੁਕ ਮੀਂਹ ਪੈਂਦੇ ਆ, ਹਵਾ ਦੇ ਵਿੱਚ ਨਮੀ ਬਣ ਜਾਂਦੀ ਹੈ, ਗਰਮੈਸ਼ ਵੀ ਹੁੰਦੀ ਹੈ, ਤਾਂ ਉਸ ਟਾਈਮ ਦੇ ਉੱਤੇ ਜਦੋਂ ਫਸਲ ਖਾਸ ਤੌਰ 'ਤੇ ਫੁਟਾਰਾ ਕੰਪਲੀਟ ਹੋ ਜਾਂਦਾ, ਜਦੋਂ ਝੰਡਾ ਪੱਤਾ ਨਿਕਲਦਾ, ਤਾਂ ਉਦੋਂ ਆਪਾਂ ਨੂੰ ਖਾਸ ਤੌਰ 'ਤੇ ਉੱਲੀ ਰੋਗਾਂ ਦਾ ਜਾਂ ਕੀੜੇ ਮਕੌੜਿਆਂ ਦੀ ਸਮੱਸਿਆ ਤੋਂ ਜਿਹੜਾ ਨਿਜਾਤ ਪਾਉਣ ਵਾਸਤੇ ਜਿਹੜੇ ਜ਼ਰੂਰਤ ਅਨੁਸਾਰ ਕੀਟਨਾਸ਼ਕ ਜਾਂ ਉੱਲੀ ਨਾਸ਼ਕ ਆਪਾਂ ਨੂੰ ਵਰਤਣ ਦੀ ਜ਼ਰੂਰਤ ਹੁੰਦੀ ਹੈ। ਪਹਿਲਾਂ ਸਿਰਫ ਆਪਾਂ ਫਸਲ ਨੂੰ ਮਤਲਬ ਤੱਤ ਦੇਣੇ ਆ, ਖੁਰਾਕ ਦੇਣੀ ਆ, ਤਾਂ ਕਿ ਜਦੋਂ ਉਹ ਪੂਰਾ ਫੁਟਾਰਾ ਕਰੂਗੀ, ਜੇ ਉਹਨੂੰ ਪਹਿਲਾਂ ਖੁਰਾਕ ਮਿਲੀ ਹੋਊਗੀ ਤਾਂ ਫੇਰ ਹੀ ਆਪਾਂ ਨੂੰ ਵਧੀਆ ਝਾੜ ਦਊਗੀ। ਇਹਦੇ ਕਰਕੇ ਜੇ ਤੁਸੀਂ ਜਿਹੜੀ ਯੂਰੀਆ ਉਹ ਓਵਰਡੋਜ਼ ਵੀ ਨਹੀਂ ਪਾਉਣੀ, ਕਿਉਂਕਿ ਪਤਰਾਲ ਨਾ ਜ਼ਿਆਦਾ ਵਧੇ। ਜੇ ਝੋਨਾ ਸੰਘਣਾ ਲੱਗਿਆ ਤਾਂ ਯੂਰੀਆ ਘਟਾ ਸਕਦੇ, ਜੇ ਵਿਰਲਾ ਤੁਹਾਡਾ ਝੋਨਾ ਲਵਾਇਆ ਤਾਂ ਫਿਰ ਆਪਾਂ ਨੂੰ ਜਿਹੜੀ ਯੂਰੀਆ ਥੋੜ੍ਹੀ ਜਿਹੀ ਵੱਧ ਪਾਉਣੀ ਪੈਂਦੀ ਤਾਂ ਕਿ ਉਹਦਾ ਫੁਟਾਰਾ ਜ਼ਰੂਰਤ ਅਨੁਸਾਰ ਫੁਟਾਰੇ ਵਾਸਤੇ ਕਈ ਵਾਰ ਯੂਰੀਆ ਡੋਜ਼ ਜ਼ਰੂਰਤ ਅਨੁਸਾਰ ਵੱਧ ਪਾਉਣੀ ਪੈਂਦੀ ਹੈ। ਜੇ ਪਨੀਰੀ ਤੁਹਾਡੀ ਪੈਂਤੀ ਦਿਨ ਤੋਂ ਉੱਪਰ ਹੋ ਗਈ ਤਾਂ ਫਿਰ ਵੀ ਆਪਾਂ ਨੂੰ ਚੰਗਾ ਫੁਟਾਰਾ ਲੈਣ ਵਾਸਤੇ ਨਾਈਟ੍ਰੋਜਨ ਯੂਰੀਆ ਦੀ ਡੋਜ਼ ਵੱਧ ਪਾਉਣੀ ਪਊਗੀ। ਜੇ ਆਪਣੀ ਪਨੀਰੀ ਛੋਟੀ ਲੱਗੀ ਹੈ ਤਾਂ ਉਹਦਾ ਜਿਹੜਾ ਫੁਟਾਰਾ ਤੁਸੀਂ ਦੇਖੋਗੇ ਕਿ ਜਿਹੜੀ ਸਤਾਈ ਦਿਨ ਦੀ, ਅਠਾਈ ਦਿਨ ਦੀ, ਮਹੀਨੇ ਦੀ ਪਨੀਰੀ ਲੱਗੀ ਹੈ, ਉਹਦੇ ਅਨੁਸਾਰ ਹੀ ਜਿੰਨੀ ਛੋਟੀ ਪਨੀਰੀ ਲੱਗੀ ਹੈ ਓਨਾ ਹੀ ਉਹਦਾ ਫੁਟਾਰਾ ਵੱਧ ਹੁੰਦਾ। ਇਹ ਤੁਹਾਨੂੰ ਆਪ ਹੀ ਚੰਗੀ ਤਰ੍ਹਾਂ ਜਿਹੜਾ ਪਤਾ ਹੋਵੇ। ਹੋਰ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਧੰਨਵਾਦ ਜੀ।